ਮੇਰਾ ਪਿੰਡ ਰਾਵੀ ਦੇ ਕਿਨਾਰੇ ਵਸਿਆ ਸੀ, ਜਿੱਥੇ ਲੋਕ ਬਹੁਤ ਹੀ ਪਿਆਰ ਨਾਲ ਰਹਿੰਦੇ ਸਨ, ਪਰ ਅੱਜ ਅਗਸਤ ਦੇ ਇਸ ਹਨੇਰੇ ਦਿਨ ਉੱਥੇ ਸਿਰਫ ਚੀਕਾਂ ਤੇ ਹਾਹਾਕਾਰ ਦੀਆਂ ਆਵਾਜ਼ਾਂ ਗੂੰਜ ਰਹੀਆਂ ਸਨ। ਰਾਵੀ ਦਾ ਪਾਣੀ ਐਦਾਂ ਉਛਲਿਆ ਜਿਵੇਂ ਕਿਸੇ ਦੈਂਤ ਨੇ ਪਿੰਜਰੇ ਤੋੜ ਦਿੱਤੇ ਹੋਣ। ਮੇਰਾ ਦਿਲ ਡੁੱਬ ਰਿਹਾ ਸੀ, ਜਿਵੇਂ ਪਾਣੀ ਵਿੱਚ ਮੇਰਾ ਪਿੰਡ ਡੁੱਬ ਰਿਹਾ ਸੀ। ਮੇਰੀਆਂ ਅੱਖਾਂ ਸਾਹਮਣੇ ਉਹ ਸਾਰਾ ਨਜ਼ਾਰਾ ਤਰ ਰਿਹਾ ਸੀ, ਜਦੋਂ ਪਾਣੀ ਦੀ ਲਹਿਰ ਹਰ ਚੀਜ਼ ਨੂੰ ਆਪਣੇ ਨਾਲ ਰੋੜ੍ਹ ਰਹੀ ਸੀ, ਇੱਕ ਵੀ ਚੀਜ਼ ਪਿੱਛੇ ਨਹੀਂ ਸੀ ਛੱਡ ਰਹੀ। ਮੈਂ ਆਪਣੀ ਜ਼ਿੰਦਗੀ ਵਿੱਚ ਇਦਾਂ ਦਾ ਦ੍ਰਿਸ਼ ਕਦੇ ਨਹੀਂ ਵੇਖਿਆ ਸੀ, ਜਿੱਥੇ ਕੁਦਰਤ ਦਾ ਕਹਿਰ ਇੰਨਾ ਭਿਆਨਕ ਰੂਪ ਧਾਰ ਲਵੇ। ਅੱਜ ਤੋਂ ਪੰਜ ਸਾਲ ਪਹਿਲਾਂ ਮੇਰੇ ਪੁੱਤ ਜਸਕਰਨ ਨੇ ਕੈਨੇਡਾ ਤੋਂ ਫੋਨ ਕੀਤਾ ਸੀ। ਉਹਦੀ ਆਵਾਜ਼ 'ਚ ਖੁਸ਼ੀ ਛਲਕ ਰਹੀ ਸੀ। ਬਾਪੂ, ਉਹਨੇ ਕਿਹਾ ਸੀ, ਮੈਂ ਇੱਕ ਕਰੋੜ ਰੁਪਏ ਭੇਜ ਰਿਹਾ ਹਾਂ, ਆਪਣੀ ਮਿੱਟੀ ਤੇ ਆਪਣੇ ਸੁਪਨਿਆਂ ਦੀ ਕੋਠੀ ਬਣਾਓ। ਉਹਦਾ ਫੋਨ ਆਉਂਦਾ ਹੀ ਸਾਡੇ ਘਰ ਵਿੱਚ ਰੌਣਕ ਜਿਹੀ ਛਾ ਜਾਂਦੀ ਸੀ। ਉਸ ਦੇ ਸ਼ਬਦਾਂ ਵਿੱਚ ਇੱਕ ਇੰਨੀ ਤਾਕਤ ਸੀ ਜਿਵੇਂ ਉਹਨੇ ਸਾਡੇ ਸਾਰੇ ਦੁੱਖਾਂ ਨੂੰ ਦੂਰ ਕਰ ਦਿੱਤਾ ਹੋਵੇ। ਮੈਂ ਤੇ ਤੇਰੀ ਮਾਂ, ਸਾਡੇ ਤਾਂ ਖੰਭ ਨਿਕਲ ਆਏ ਸਨ। ਸਾਰੀ ਉਮਰ ਦੀ ਗਰੀਬੀ, ਸਾਰੀ ਉਮਰ ਦੀਆਂ ਤਕਲੀਫਾਂ ਇੱਕ ਪਲ ਵਿੱਚ ਭੁੱਲ ਗਈਆਂ। ਅਸੀਂ ਉਹ ਇੱਕ ਇੱਕ ਇੱਟ, ਇੱਕ ਇੱਕ ਪੱਥਰ ਪਿਆਰ ਨਾਲ ਚੁਣ ਕੇ ਲਾਇਆ ਸੀ। ਮੈਂ ਖੁਦ ਜਾ ਕੇ ਮਿਸਤਰੀਆਂ ਨੂੰ ਦੱਸਦਾ ਹੁੰਦਾ ਸੀ ਕਿ ਕਿਹੜੀ ਇੱਟ ਕਿੱਥੇ ਲਾਉਣੀ ਹੈ, ਕਿਹੜਾ ਡਿਜ਼ਾਈਨ ਬਣਾਉਣਾ ਹੈ। ਕੋਠੀ ਨਹੀਂ, ਉਹ ਸਾਡਾ ਮਹਿਲ ਸੀ, ਸਾਡੇ ਜਸਕਰਨ ਦੀ ਮਿਹਨਤ ਦਾ ਨਿਸ਼ਾਨ। ਸਾਡੀ ਕੋਠੀ ਪਿੰਡ ਦੀ ਸਭ ਤੋਂ ਵਧੀਆ ਕੋਠੀ ਬਣ ਗਈ ਸੀ। ਉਹਦੀਆਂ ਰੰਗਦਾਰ ਦੀਵਾਰਾਂ, ਉਹਦੀਆਂ ਵੱਡੀਆਂ-ਵੱਡੀਆਂ ਖਿੜਕੀਆਂ, ਸਭ ਕੁਝ ਸਾਡੀ ਖੁਸ਼ੀ ਦਾ ਪ੍ਰਤੀਕ ਸੀ। ਉਸ ਦੇ ਕਮਰੇ 'ਚ ਉਹਦੇ ਬਚਪਨ ਦੀਆਂ ਤਸਵੀਰਾਂ, ਉਹਦੇ ਸਕੂਲ ਦੇ ਮੈਡਲ, ਸਾਡੀ ਆਸ ਸੀ ਕਿ ਉਹ ਇੱਕ ਦਿਨ ਵਾਪਸ ਆਏਗਾ ਤੇ ਇਸ ਮਹਿਲ ਵਿੱਚ ਰਹੇਗਾ। ਪਰ ਅੱਜ ਉਸੇ ਮਹਿਲ ਦੀਆਂ ਨੀਹਾਂ ਵਿੱਚ ਪਾਣੀ ਭਰਿਆ ਹੋਇਆ ਸੀ। ਦੀਵਾਰਾਂ ਵਿੱਚੋਂ ਤਰੇੜਾਂ ਆ ਗਈਆਂ ਸਨ ਤੇ ਛੱਤ 'ਚੋਂ ਪਾਣੀ ਚੋ ਰਿਹਾ ਸੀ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ, ਪਰ ਮੈਨੂੰ ਸਾਫ਼ ਦਿਖਾਈ ਦੇ ਰਿਹਾ ਸੀ ਮੇਰਾ ਪੁੱਤ, ਉਹਦੀਆਂ ਅੱਖਾਂ 'ਚ ਉਹ ਚਮਕ ਜਦੋਂ ਉਹਨੇ ਕੋਠੀ ਦਾ ਨਕਸ਼ਾ ਭੇਜਿਆ ਸੀ। ਕੀ ਦੱਸਾਂ ਉਸ ਨੂੰ ਕਿ ਉਹਦਾ ਸੁਪਨਾ ਪਾਣੀ 'ਚ ਰੁੜ੍ਹ ਗਿਆ ਹੈ। ਇਹ ਸਿਰਫ ਇੱਕ ਇਮਾਰਤ ਨਹੀਂ ਸੀ, ਇਹ ਸਾਡੀ ਪੂਰੀ ਜ਼ਿੰਦਗੀ ਦਾ ਨਿਚੋੜ ਸੀ। ਪਿੰਡ ਦੇ ਬਾਕੀ ਲੋਕ ਵੀ ਐਦਾਂ ਹੀ ਉੱਜੜੇ ਹੋਏ ਸਨ। ਕਿਸੇ ਦਾ ਘਰ ਡੁੱਬ ਗਿਆ ਸੀ, ਕਿਸੇ ਦੀ ਫਸਲ ਤਬਾਹ ਹੋ ਗਈ ਸੀ। ਹਰ ਪਾਸੇ ਚੀਕਾਂ, ਹਰ ਪਾਸੇ ਹਾਹਾਕਾਰ ਸੀ। ਬੱਚੇ, ਬੁੱਢੇ, ਜਵਾਨ ਸਭ ਇੱਕ ਹੀ ਕਿਸ਼ਤੀ ਤੇ ਸਵਾਰ ਸਨ, ਦੁੱਖਾਂ ਦੀ ਕਿਸ਼ਤੀ। ਕੋਈ ਨਹੀਂ ਜਾਣਦਾ ਸੀ ਕਿ ਅਗਲਾ ਪਲ ਕੀ ਲਿਆਵੇਗਾ।
ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਸੀ। ਛੱਤਾਂ ਤੇ ਬੈਠੇ ਲੋਕ ਮਦਦ ਲਈ ਚੀਕਾਂ ਮਾਰ ਰਹੇ ਸਨ। ਬੱਚੇ ਭੁੱਖੇ ਪਿਆਸੇ ਮਾਵਾਂ ਦੀ ਗੋਦ ਵਿੱਚ ਸਹਿਮੇ ਹੋਏ ਸਨ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਖਾਲੀਪਨ ਸੀ, ਜਿਵੇਂ ਉਹਨਾਂ ਦੀਆਂ ਸਾਰੀਆਂ ਆਸਾਂ ਖਤਮ ਹੋ ਗਈਆਂ ਹੋਣ।
ਮੈਂ ਵੇਖਿਆ ਇੱਕ ਬੁੱਢੀ ਮਾਂ ਆਪਣੇ ਛੋਟੇ ਪੋਤੇ ਨੂੰ ਬਚਾਉਣ ਲਈ ਪਾਣੀ 'ਚ ਉਤਰੀ ਹੋਈ ਸੀ। ਉਹਦੀਆਂ ਅੱਖਾਂ 'ਚ ਡਰ ਸੀ, ਪਰ ਉਹਦੀ ਮਮਤਾ ਉਹਨੂੰ ਹਿੰਮਤ ਦੇ ਰਹੀ ਸੀ। ਉਹ ਆਪਣੇ ਬੱਚੇ ਨੂੰ ਬਚਾਉਣ ਲਈ ਹਰ ਕੋਸ਼ਿਸ਼ ਕਰ ਰਹੀ ਸੀ, ਬੇਸ਼ੱਕ ਉਹ ਖੁਦ ਡੁੱਬ ਰਹੀ ਹੋਵੇ। ਮੈਂ ਕੋਸ਼ਿਸ਼ ਕੀਤੀ ਉਹਦੀ ਮਦਦ ਕਰਨ ਦੀ, ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਮੈਂ ਬੇਵੱਸ ਸੀ। ਉਹਨਾਂ ਦੀਆਂ ਚੀਕਾਂ ਮੇਰੇ ਕੰਨਾਂ 'ਚ ਗੂੰਜ ਰਹੀਆਂ ਸਨ ਤੇ ਮੇਰੇ ਅੰਦਰ ਤੱਕ ਝੰਜੋੜ ਰਹੀਆਂ ਸਨ। ਸਰਕਾਰ ਦੀ ਮਦਦ ਕਿਤੇ ਦਿਖਾਈ ਨਹੀਂ ਦੇ ਰਹੀ ਸੀ। ਕੁਝ ਵਲੰਟੀਅਰ ਆਏ ਸਨ, ਪਰ ਉਹ ਵੀ ਸੀਮਿਤ ਸਾਧਨਾਂ ਨਾਲ ਕੀ ਕਰਦੇ? ਲੋਕਾਂ ਦੇ ਚਿਹਰਿਆਂ ਤੇ ਬੇਬਸੀ ਤੇ ਨਿਰਾਸ਼ਾ ਸਾਫ਼ ਝਲਕ ਰਹੀ ਸੀ। ਉਹਨਾਂ ਨੇ ਸਾਰੀ ਉਮਰ ਦੀ ਕਮਾਈ ਇੱਕ ਪਲ ਵਿੱਚ ਗਵਾ ਦਿੱਤੀ ਸੀ। ਕੋਈ ਆਪਣੇ ਪਸ਼ੂਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਕੋਈ ਆਪਣੇ ਬੱਚਿਆਂ ਨੂੰ। ਪਾਣੀ ਵਿੱਚ ਤਰਦੀਆਂ ਲਾਸ਼ਾਂ, ਤਬਾਹ ਹੋਏ ਘਰ ਤੇ ਬੇਸਹਾਰਾ ਲੋਕ, ਇਹ ਸਭ ਵੇਖ ਕੇ ਮੇਰਾ ਦਿਲ ਰੋ ਪਿਆ। ਮੈਨੂੰ ਲੱਗਿਆ ਜਿਵੇਂ ਕਿਸੇ ਨੇ ਮੇਰੇ ਅੰਦਰੋਂ ਸਭ ਕੁਝ ਖੋਹ ਲਿਆ ਹੋਵੇ। ਮੈਂ ਤਾਂ ਇੱਕ ਦੂਰੋਂ ਖੜ੍ਹਾ ਤਮਾਸ਼ਾ ਵੇਖ ਰਿਹਾ ਸੀ, ਪਰ ਮੇਰੇ ਅੰਦਰ ਤਾਂ ਇੱਕ ਤੂਫਾਨ ਚੱਲ ਰਿਹਾ ਸੀ। ਮੇਰੇ ਨਾਲ ਦੇ ਗੁਰਬਚਨ ਸਿੰਘ, ਜਿਨ੍ਹਾਂ ਦੀ ਉਮਰ ਅੱਸੀ ਸਾਲ ਹੋਵੇਗੀ, ਉਹਨਾਂ ਦਾ ਸਾਰਾ ਪਰਿਵਾਰ ਘਰ ਵਿੱਚ ਫਸਿਆ ਹੋਇਆ ਸੀ। ਉਹ ਬਾਹਰ ਖੜ੍ਹੇ ਉੱਪਰ ਵਾਲੇ ਨੂੰ ਫਰਿਆਦ ਕਰ ਰਹੇ ਸਨ। "ਹੇ ਵਾਹਿਗੁਰੂ, ਮੇਰੇ ਬੱਚਿਆਂ ਨੂੰ ਬਚਾ ਲੈ," ਉਹ ਕਹਿ ਰਹੇ ਸਨ। ਉਹਨਾਂ ਦੀ ਆਵਾਜ਼ 'ਚ ਇੰਨਾ ਦਰਦ ਸੀ ਕਿ ਪੱਥਰ ਵੀ ਪਿਘਲ ਜਾਣ, ਪਰ ਪਾਣੀ ਤਾਂ ਪੱਥਰਾਂ ਨੂੰ ਵੀ ਰੋੜ੍ਹ ਰਿਹਾ ਸੀ। ਮੈਂ ਵੇਖਿਆ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਵਹਿ ਰਹੇ ਸਨ, ਜਿਵੇਂ ਰਾਵੀ ਦਾ ਪਾਣੀ ਵਹਿ ਰਿਹਾ ਸੀ। ਮੈਂ ਉਹਨਾਂ ਨੂੰ ਢਾਰਸ ਦੇਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਕੋਲ ਵੀ ਕੋਈ ਸ਼ਬਦ ਨਹੀਂ ਸਨ। ਅਸੀਂ ਦੋਵੇਂ ਬੇਬਸ ਚੁੱਪਚਾਪ ਖੜ੍ਹੇ ਸੀ। ਮੈਨੂੰ ਲੱਗਿਆ ਜਿਵੇਂ ਮੇਰੀ ਜ਼ਿੰਦਗੀ ਦੀ ਸਾਰੀ ਖੁਸ਼ੀ, ਸਾਰੇ ਸੁਪਨੇ ਇੱਕ ਪਲ ਵਿੱਚ ਮੇਰੇ ਹੱਥੋਂ ਖਿਸਕ ਗਏ ਹੋਣ।
ਰਾਤ ਪੈ ਗਈ ਸੀ। ਚਾਰੇ ਪਾਸੇ ਹਨੇਰਾ ਛਾ ਗਿਆ ਸੀ। ਬਿਜਲੀ ਬੰਦ ਹੋ ਚੁੱਕੀ ਸੀ ਤੇ ਮੋਬਾਈਲ ਫੋਨਾਂ ਦੀ ਬੈਟਰੀ ਵੀ ਖਤਮ ਹੋ ਗਈ ਸੀ। ਹਨੇਰੇ ਵਿੱਚ ਡਰ ਹੋਰ ਵੀ ਵੱਧ ਗਿਆ ਸੀ। ਮੈਂ ਇੱਕ ਉੱਚੀ ਥਾਂ ਤੇ ਬੈਠਾ ਦੂਰ ਕਿਤੇ ਲੱਗਦੀਆਂ ਅੱਗਾਂ ਨੂੰ ਵੇਖ ਰਿਹਾ ਸੀ। ਇਹ ਅੱਗਾਂ ਲੋਕਾਂ ਦੇ ਘਰਾਂ ਵਿੱਚੋਂ ਨਿਕਲ ਰਹੀਆਂ ਸਨ, ਜੋ ਹੁਣ ਪਾਣੀ ਵਿੱਚ ਤਬਾਹ ਹੋ ਚੁੱਕੇ ਸਨ। ਹਰ ਚੀਜ਼ ਜੋ ਸਾਡੇ ਲਈ ਕੀਮਤੀ ਸੀ, ਹੁਣ ਖੰਡਰ ਬਣ ਚੁੱਕੀ ਸੀ। ਮੈਨੂੰ ਇਹ ਮਹਿਸੂਸ ਹੋਇਆ ਜਿਵੇਂ ਮੈਂ ਇੱਕ ਅਜੀਬ ਤੇ ਡਰਾਉਣੇ ਸੁਪਨੇ ਵਿੱਚ ਹਾਂ, ਜਿੱਥੇ ਸਭ ਕੁਝ ਉਲਟ-ਪੁਲਟ ਹੋ ਗਿਆ ਹੈ। ਮੈਨੂੰ ਯਾਦ ਆਇਆ ਕਿਵੇਂ ਮੇਰਾ ਪੁੱਤ ਜਸਕਰਨ ਜਦੋਂ ਛੋਟਾ ਹੁੰਦਾ ਸੀ, ਉਹ ਮੀਂਹ ਵਿੱਚ ਖੇਡਦਾ ਸੀ। ਉਹ ਕਾਗਜ਼ ਦੀਆਂ ਕਿਸ਼ਤੀਆਂ ਬਣਾ ਕੇ ਪਾਣੀ ਵਿੱਚ ਛੱਡਦਾ ਸੀ ਤੇ ਖੁਸ਼ ਹੁੰਦਾ ਸੀ। ਉਸ ਨੂੰ ਕੀ ਪਤਾ ਸੀ ਕਿ ਇੱਕ ਦਿਨ ਉਸੇ ਪਾਣੀ ਵਿੱਚ ਉਹਦੇ ਬਾਪੂ ਦਾ ਘਰ ਡੁੱਬ ਜਾਵੇਗਾ। ਉਹ ਕਿਸ਼ਤੀਆਂ ਤਾਂ ਡੁੱਬ ਜਾਂਦੀਆਂ ਸਨ, ਪਰ ਉਹਦੇ ਚਿਹਰੇ ਤੇ ਮੁਸਕਾਨ ਰਹਿੰਦੀ ਸੀ। ਅੱਜ ਮੈਂ ਉਸੇ ਪਾਣੀ ਵਿੱਚ ਉਸੇ ਮੁਸਕਾਨ ਨੂੰ ਲੱਭ ਰਿਹਾ ਸੀ, ਪਰ ਕਿਤੇ ਨਹੀਂ ਮਿਲੀ। ਸਿਰਫ ਹੰਝੂ ਤੇ ਡਰ ਸੀ।
ਸਾਡੀਆਂ ਜਾਨਵਰਾਂ ਦਾ ਕੀ ਹਾਲ ਹੋਵੇਗਾ? ਉਹ ਕਿੱਥੇ ਹੋਣਗੇ? ਮੈਂ ਵੇਖਿਆ ਸੀ, ਕੁਝ ਗਾਵਾਂ ਮੱਝਾਂ ਪਾਣੀ 'ਚ ਵਹਿ ਰਹੀਆਂ ਸਨ। ਉਹ ਵੀ ਬੇਵੱਸ ਸਨ। ਉਹਨਾਂ ਦੀਆਂ ਆਵਾਜ਼ਾਂ, ਉਹਨਾਂ ਦਾ ਤੜਫਣਾ ਮੇਰੇ ਕੰਨਾਂ 'ਚ ਗੂੰਜ ਰਿਹਾ ਸੀ। ਅਸੀਂ ਤਾਂ ਚਲੋ ਕਿਸੇ ਤਰ੍ਹਾਂ ਬਚ ਜਾਵਾਂਗੇ, ਪਰ ਉਹਨਾਂ ਦਾ ਕੀ? ਕਿਸੇ ਨੇ ਵੀ ਉਹਨਾਂ ਬਾਰੇ ਨਹੀਂ ਸੋਚਿਆ। ਮੈਨੂੰ ਲੱਗਿਆ ਜਿਵੇਂ ਸਾਰੀ ਕੁਦਰਤ ਹੀ ਸਾਡੇ ਤੋਂ ਨਾਰਾਜ਼ ਹੋ ਗਈ ਹੋਵੇ। ਇਹ ਕੁਦਰਤੀ ਆਫਤ ਨਹੀਂ ਸੀ, ਇਹ ਤਾਂ ਸਾਨੂੰ ਸਾਡੀਆਂ ਗਲਤੀਆਂ ਦੀ ਸਜ਼ਾ ਮਿਲ ਰਹੀ ਸੀ। ਅਸੀਂ ਨਦੀਆਂ ਨੂੰ ਬੰਨ੍ਹਿਆ, ਜੰਗਲ ਵੱਢੇ ਤੇ ਹੁਣ ਕੁਦਰਤ ਨੇ ਆਪਣਾ ਬਦਲਾ ਲਿਆ ਸੀ। ਮੈਂ ਕਈ ਵਾਰ ਸੋਚਦਾ ਸੀ ਕਿ ਕੀ ਅਸੀਂ ਇਸ ਤਬਾਹੀ ਨੂੰ ਰੋਕ ਸਕਦੇ ਸੀ? ਕੀ ਅਸੀਂ ਪਹਿਲਾਂ ਤੋਂ ਤਿਆਰੀ ਕਰ ਸਕਦੇ ਸੀ? ਪਰ ਹੁਣ ਸਿਰਫ ਪਛਤਾਵਾ ਹੀ ਰਹਿ ਗਿਆ ਸੀ।
ਸਵੇਰ ਹੋਈ, ਪਰ ਇਹ ਸਵੇਰ ਕੋਈ ਖੁਸ਼ੀ ਨਹੀਂ ਲੈ ਕੇ ਆਈ ਸੀ। ਸੂਰਜ ਦੀਆਂ ਕਿਰਨਾਂ ਪਾਣੀ ਤੇ ਪੈ ਰਹੀਆਂ ਸਨ ਤੇ ਪਾਣੀ ਹੋਰ ਵੀ ਭਿਆਨਕ ਲੱਗ ਰਿਹਾ ਸੀ। ਪਾਣੀ ਦਾ ਪੱਧਰ ਥੋੜ੍ਹਾ ਘੱਟ ਹੋਇਆ ਸੀ, ਪਰ ਤਬਾਹੀ ਦਾ ਮੰਜ਼ਰ ਉਸੇ ਤਰ੍ਹਾਂ ਬਰਕਰਾਰ ਸੀ। ਲੋਕ ਹੁਣ ਆਪਣੇ ਘਰਾਂ ਵੱਲ ਜਾ ਰਹੇ ਸਨ, ਇਹ ਵੇਖਣ ਲਈ ਕਿ ਕੀ ਕੁਝ ਬਚਿਆ ਹੈ। ਹਰ ਚਿਹਰੇ ਤੇ ਉਦਾਸੀ ਤੇ ਅੱਖਾਂ 'ਚ ਅਣਜਾਣ ਭਵਿੱਖ ਦਾ ਡਰ ਸੀ। ਮੈਂ ਵੀ ਆਪਣੇ ਘਰ ਵੱਲ ਗਿਆ। ਜਿੱਥੇ ਕਦੇ ਸਾਡਾ ਮਹਿਲ ਸੀ, ਉੱਥੇ ਹੁਣ ਸਿਰਫ ਖੰਡਰ ਸਨ। ਮੇਰਾ ਪੁੱਤ ਜਸਕਰਨ, ਉਹਦਾ ਸੁਪਨਾ ਪਾਣੀ ਦੀ ਭੇਟ ਚੜ੍ਹ ਗਿਆ ਸੀ। ਮੇਰੀ ਪਤਨੀ, ਉਹ ਵੀ ਚੁੱਪਚਾਪ ਖੜ੍ਹੀ ਸੀ। ਉਹਦੀਆਂ ਅੱਖਾਂ 'ਚ ਹੰਝੂ ਨਹੀਂ ਸਨ, ਸਿਰਫ ਇੱਕ ਖਾਲੀਪਨ ਸੀ। ਉਸਨੇ ਮੇਰਾ ਹੱਥ ਫੜਿਆ ਤੇ ਅਸੀਂ ਦੋਵੇਂ ਇੱਕ ਦੂਜੇ ਵੱਲ ਵੇਖਦੇ ਰਹੇ। ਸਾਡੇ ਕੋਲ ਕੋਈ ਸ਼ਬਦ ਨਹੀਂ ਸਨ, ਸਿਰਫ ਇੱਕ ਦੂਜੇ ਦੀ ਚੁੱਪ ਸੀ। Punjab, ਜਿੱਥੇ ਹਰਿਆਵਲ ਤੇ ਖੁਸ਼ੀਆਂ ਵਸਦੀਆਂ ਸਨ, ਅੱਜ ਉੱਥੇ ਸਿਰਫ ਉਜਾੜ ਤੇ ਦਰਦ ਸੀ। ਕੀ ਇਹ ਸਿਰਫ ਇੱਕ ਕੁਦਰਤੀ ਆਫਤ ਸੀ ਜਾਂ ਸਾਡੀਆਂ ਆਪਣੀਆਂ ਗਲਤੀਆਂ ਦਾ ਨਤੀਜਾ? ਕੀ ਅਸੀਂ ਇਸ ਤੋਂ ਕੁਝ ਸਿੱਖਾਂਗੇ? ਕੀ ਅਸੀਂ ਕਦੀ ਦੁਬਾਰਾ ਆਪਣੇ Punjab ਨੂੰ ਹੱਸਦਾ ਵਸਦਾ ਵੇਖਾਂਗੇ? ਕੀ ਸਾਡੇ ਸੁਪਨੇ ਦੁਬਾਰਾ ਜੀਵਿਤ ਹੋ ਪਾਉਣਗੇ? ਮੈਂ ਇਸ ਪੂਰੀ ਘਟਨਾ ਨੂੰ ਵੇਖ ਕੇ ਇੱਕ ਹੀ ਗੱਲ ਸਮਝਿਆ ਹਾਂ ਕਿ ਕੁਦਰਤ ਦੇ ਅੱਗੇ ਬੰਦੇ ਦੀ ਕੋਈ ਵੁੱਕਤ ਨਹੀਂ। ਅਸੀਂ ਭਾਵੇਂ ਜਿੰਨੇ ਵੀ ਵੱਡੇ ਹੋ ਜਾਈਏ, ਜਿੰਨਾ ਵੀ ਪੈਸਾ ਕਮਾ ਲਈਏ, ਕੁਦਰਤ ਇੱਕ ਪਲ ਵਿੱਚ ਸਭ ਕੁਝ ਤਬਾਹ ਕਰ ਸਕਦੀ ਹੈ। ਅਗਸਤ ਦੇ ਇਸ ਮਹੀਨੇ ਨੇ ਸਾਡੇ ਸਭਨਾਂ ਨੂੰ ਇੱਕ ਬਹੁਤ ਵੱਡਾ ਸਬਕ ਸਿਖਾਇਆ ਹੈ। ਪਰ ਹੁਣ ਮੇਰੇ ਮਨ ਵਿੱਚ ਇੱਕੋ ਸਵਾਲ ਬਾਰ-ਬਾਰ ਆ ਰਿਹਾ ਹੈ, ਕੀ ਪਤਾ ਅਗਲੀ ਵਾਰ ਪਾਣੀ ਨਹੀਂ, ਕੁਝ ਹੋਰ ਹੀ ਲੈ ਕੇ ਆਵੇ।